ਭਾਰਤ ਪਾਕਿਸਤਾਨ ਵਿਚਕਾਰ ਕਈ ਜੰਗਾਂ ਹੋਈਆਂ ਹਨ। ਇਹ ਸਾਰੀਆਂ ਜੰਗਾਂ ਵਿੱਚ ਜੰਗ ਦਾ ਮੈਦਾਨ ਪੰਜਾਬ ਬਣਿਆ ਤੇ ਪੰਜਾਬ ਦੇ ਸਿੱਖ ਇਹਨਾਂ ਜੰਗਾਂ ਵਿੱਚ ਭਾਰਤ ਵੱਲੋਂ ਲੜੇ। ਹਾਲਾਂਕਿ ਭਾਰਤ ਵਿੱਚ ਸਿੱਖ ਕੌਮ ਨਾਲ ਸੰਨ 47 ਤੋਂ ਤੁਰੰਤ ਬਾਅਦ ਧੱਕੇ ਹੋਣੇ ਸ਼ੁਰੂ ਹੋ ਗਏ ਸਨ ਤੇ 1947 ਵਿੱਚ ਹੀ ਸਿੱਖਾਂ ਨੂੰ ਆਜ਼ਾਦੀ ਦੇ ਇਨਾਮ ਵਜੋਂ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਮਿਲ ਗਿਆ ਸੀ। ਗੱਲ ਕਰਦੇ ਹਾਂ ਭਾਰਤ ਪਾਕਿਸਤਾਨ ਜੰਗ ਦੀ। ਇਤਿਹਾਸਕ ਸਬੂਤ ਗਵਾਹ ਹਨ ਕਿ ਪਾਕਿਸਤਾਨ ਨੇ ਕਦੇ ਵੀ ਮਿੱਥ ਕੇ ਪੰਜਾਬ ਦਾ, ਸਿੱਖਾਂ ਦਾ ਤੇ ਦਰਬਾਰ ਸਾਹਿਬ ਦਾ ਬੁਰਾ ਨਹੀਂ ਚਿਤਵਿਆ। ਇਹ ਕੰਮ ਭਾਰਤ ਨੇ ਜ਼ਰੂਰ ਕੀਤਾ ਹੈ। ਪਾਕਿਸਤਾਨ ਨੇ ਹਮਲੇ ਭਾਰਤ ਉੱਤੇ ਕੀਤੇ ਹੋਣਗੇ, ਪੰਜਾਬ ਉੱਤੇ ਨਹੀਂ। ਇਹੋ ਜਿਹੀ ਇੱਕ ਜੰਗ ਦੀ ਦਾਸਤਾਨ ਅਨੁਸਾਰ ਇੱਕ ਭਾਰਤ ਪਾਕਿਸਤਾਨ ਜੰਗ ਮੌਕੇ ਜਦ ਪਾਕਿਸਤਾਨੀ ਏਅਰ ਫੋਰਸ ਨੇ ਇੱਕ ਭਾਰਤੀ ਰਾਡਾਰ ਨਿਸ਼ਾਨੇ ਹੇਠ ਲੈ ਲਿਆ ਤਾਂ ਪਤਾ ਲੱਗਿਆ ਕਿ ਇਹ ਤਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਕੋਲ ਹੈ ਅਤੇ ਜੇ ਨਿਸ਼ਾਨਾ ਲਾਇਆ ਜਾਂਦਾ ਹੈ ਤਾਂ ਸ੍ਰੀ ਦਰਬਾਰ ਸਾਹਿਬ ਦਾ ਵੀ ਨੁਕਸਾਨ ਹੋਣ ਦੀ ਸੰਭਾਵਨਾ ਹੈ। ਇਹ ਪੱਕੀ ਗੱਲ ਹੈ ਕਿ ਇਹ ਰਡਾਰ ਇੱਥੇ ਲਾਉਣ ਦੀ ਕਰਤੂਤ ਭਾਰਤੀ ਫੌਜ ਨੇ ਜਾਣਬੁੱਝ ਕੇ ਹੀ ਕੀਤੀ ਹੋਵੇਗੀ ਤਾਂ ਕਿ ਜਦ ਅੰਮ੍ਰਿਤਸਰ ਵਿੱਚ ਲੱਗੇ ਇਸ ਰਡਾਰ ਨੂੰ ਪਾਕਿਸਤਾਨੀ ਨਿਸ਼ਾਨਾ ਬਣਾਉਣ ਤਾਂ ਸ੍ਰੀ ਦਰਬਾਰ ਸਾਹਿਬ ਦਾ ਨੁਕਸਾਨ ਹੋਵੇ ਤੇ ਸਦਾ ਲਈ ਪੰਜਾਬ ਤੇ ਪਾਕਿਸਤਾਨ ਵੈਰੀ ਬਣ ਜਾਣ। ਖੈਰ, ਜਦ ਇਸ ਗੱਲ ਦਾ ਪਤਾ ਪਾਕਿਸਤਾਨ ਦੇ Commander in Chief Air Marshal Malik Noor Khan ਨੂੰ ਲੱਗਾ ਤਾਂ ਉਸਨੇ ਕਿਹਾ ਕਿ ਜੇ ਸ੍ਰੀ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਤਾਂ ਵਾਪਸ ਮੁੜਨ ਸਾਰ ਜਿਸ ਪਾਕਿਸਤਾਨੀ ਜੰਗੀ ਜਹਾਜ਼ ਨੇ ਇਹ ਨੁਕਸਾਨ ਕੀਤਾ ਤਾਂ ਉਸ ਜਹਾਜ਼ ਦੇ ਪਾਇਲਟ ਨੂੰ ਮੈਂ ਰਨਵੇ ਉੱਤੇ ਹੀ ਗੋਲੀ ਮਾਰ ਦਿਆਂਗਾ ਤੇ ਇੰਜ ਪਾਕਿਸਤਾਨੀ ਜਹਾਜ਼ ਪਿੱਛੇ ਪਰਤ ਗਏ। ਅਸੀਂ ਜਨਰਲ ਹਰਬਖਸ਼ ਸਿੰਘ ਤੇ ਹੋਰ ਸਿੱਖ ਫੌਜੀਆਂ ਦਾ ਸਤਿਕਾਰ ਤਾਂ ਕਰਦੇ ਹੀ ਹਾਂ, ਜਿਨ੍ਹਾਂ ਨੇ ਦਿੱਲੀ ਦਾ ਹੁਕਮ ਨਹੀਂ ਸੀ ਮੰਨਿਆ ਤੇ ਜੰਗ ਮੌਕੇ ਮਾਝੇ ਨੂੰ ਛੱਡਣ ਤੋਂ ਨਾਂਹ ਕਰ ਦਿੱਤੀ ਸੀ ਕਿ ਅਸੀਂ ਸ੍ਰੀ ਦਰਬਾਰ ਸਾਹਿਬ ਨੂੰ ਨਹੀਂ ਛੱਡ ਸਕਦੇ। ਪਰ ਹੁਣ ਨੂਰ ਖਾਨ ਤੇ ਪਾਕਿਸਤਾਨੀ ਫੌਜਾਂ ਦੀ ਵੀ ਕਦਰ ਹੈ, ਜਿਨ੍ਹਾਂ ਨੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਲੋਕਾਂ ਨੂੰ, ਯਾਨੀ ਸਿੱਖਾਂ ਅਤੇ ਮੁਸਲਮਾਨਾਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਨੂੰ ਅਸਫਲ ਕਰ ਦਿੱਤਾ। ਇਹ ਜਾਣਕਾਰੀ ਅਸੀਂ ਕਿਸੇ ਆਪਸੀ ਨਫ਼ਰਤ ਨੂੰ ਵਧਾਉਣ ਲਈ ਸਾਂਝੀ ਨਹੀਂ ਕਰ ਰਹੇ। ਇਹ ਜਾਣਕਾਰੀ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਹੈ ਕਿ ਪੰਜਾਬ ਦੇ ਲੋਕ ਇਸ ਕਿਸੇ ਵੀ ਜੰਗ ਦੇ ਹੱਕ ਵਿੱਚ ਨਹੀਂ, ਭਾਵੇਂ ਉਹ ਚੜ੍ਹਦੇ ਪੰਜਾਬ ਦੇ ਹੋਣ ਜਾਂ ਫਿਰ ਲਹਿੰਦੇ ਪੰਜਾਬ ਦੇ। ਸਿੱਖ ਕੌਮ ਸਰਬੱਤ ਦਾ ਭਲਾ ਕਰਨ ਵਾਲੀ ਤੇ ਭਲਾ ਮੰਗਣ ਵਾਲੀ ਕੌਮ ਹੈ। ਭਾਰਤ ਦੀਆਂ ਸਰਕਾਰਾਂ ਤੇ ਮੀਡੀਆ ਸਿੱਖਾਂ ਨੂੰ ਇਹ ਕਹਿ ਕੇ ਭੜਕਾਉਂਦੇ ਹਨ ਕਿ ਮੁਸਲਮਾਨ ਸਿੱਖਾਂ ਦੇ ਵੈਰੀ ਹਨ, ਜਦੋਂ ਕਿ ਇਹ ਸਥਿਤੀ ਬਿਲਕੁਲ ਉਲਟ ਹੈ। ਪਾਕਿਸਤਾਨੀ ਫੌਜ ਤਾਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਮਨ੍ਹਾ ਕਰਕੇ ਸਤਿਕਾਰ ਕਰ ਦਿੰਦੀ ਹੈ, ਪਰ ਭਾਰਤ ਦੀ ਸਰਕਾਰ ਇੱਕ ਨਹੀਂ ਸਗੋਂ ਵਾਰ-ਵਾਰ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰਦੀ ਹੈ। ਫਿਰ ਦੁਸ਼ਮਣ ਕੌਣ ਹੋਇਆ?